ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard T V. Punjab police ਕਾਹਦੇ ਲਈ ਜਾਣੀ ਜਾਂਦੀ ਹੈ? ਪੰਜਾਬ ਪੁਲਿਸ ਤੋਂ ਅਸੀਂ ਆਸ ਮੁਰਾਦ ਰੱਖਦੇ ਹਾਂ ਕਿ ਪੰਜਾਬ ਪੁਲਿਸ ਦੇ ਵੱਲੋਂ ਸਾਡੀ ਸੁਰੱਖਿਆ ਦਾ ਖਿਆਲ ਰੱਖਿਆ ਜਾਣਾ ਹੈ, ਪਰ ਸੋਚੋ ਕਿ ਪੰਜਾਬ ਪੁਲਿਸ ਤੁਹਾਡੀ ਸੁਰੱਖਿਆ ਦੀ ਸੁਰੱਖਿਆ ਰੱਖਣ ਦੀ ਜਗ੍ਹਾ ਦੇ ਉੱਪਰ ਜੇਕਰ ਤੁਹਾਨੂੰ ਧਮਕੀਆਂ ਦੇਵੇ, ਜੇਕਰ ਤੁਹਾਨੂੰ ਗੰਦੀਆਂ ਗਾਲਾਂ ਦੇ ਨਾਲ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਜਾਵੇ ਤਾਂ ਫਿਰ ਮਨ ਦੇ ਵਿੱਚ ਗੁੱਸਾ ਤਾਂ ਆਉਂਦਾ ਹੀ ਹੈ। ਇੱਕ ਐਸੀ ਹੀ ਵੀਡੀਓ ਲਗਾਤਾਰ ਜੰਗਲ ਦੀ ਅੱਗ ਵਾਂਗ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਹ ਵੀਡੀਓ ਜਲਾਲਾਬਾਦ ਦੇ ਇੱਕ ਐਸਐਚਓ ਸਹਿਬਾਨ ਦੇ ਵੱਲੋਂ ਆਪ ਮੁਹਾਰੇ ਬਣਵਾਈ ਗਈ ਹੈ। ਇਹ ਵੀਡੀਓ ਇਸ ਤਰੀਕੇ ਦੇ ਨਾਲ ਬਣਵਾਈ ਗਈ ਹੈ ਜਿਵੇਂ ਕਿਸੇ ਨੂੰ ਇਹਨਾਂ ਦੇ ਵੱਲੋਂ ਧਮਕੀ ਦਿੱਤੀ ਜਾਂਦੀ ਹੋਵੇ। ਹਾਲਾਂਕਿ ਜਦੋਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ, ਜਦੋਂ ਤੁਹਾਨੂੰ ਇਸ ਵੀਡੀਓ ਵਿਚਲੇ ਬੋਲ ਸੁਣਾਈ ਦੇਣਗੇ, ਉਸ ਵਕਤ ਤੁਹਾਡੇ ਮੁਖਾਰਬਿੰਦ ਦੇ ਵਿੱਚੋਂ ਵੀ ਇਹ ਨਿਕਲੇਗਾ ਕਿ ਪੰਜਾਬ ਪੁਲਿਸ ਇਸ ਤਰੀਕੇ ਦੇ ਲਈ ਜਾਣੀ ਜਾਂਦੀ ਹੈ। ਕਦੇ ਪੰਜਾਬ ਪੁਲਿਸ ਦੇ ਉੱਪਰ ਵੱਡੇ ਸਵਾਲੀਆ ਨਿਸ਼ਾਨ ਉੱਠਦੇ ਨੇ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਕਦੇ ਆਂਡੇ ਚੋਰੀ ਕਰਦੇ ਦਿਖਾਈ ਦਿੰਦੇ ਨੇ, ਕਦੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਕੁਝ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ ਜਿੱਥੇ ਲਗਾਤਾਰ ਖਾਕੀ ਦਾਗਦਾਰ ਹੁੰਦੀ ਦਿਖਾਈ ਦਿੰਦੀ ਹੈ। ਹੁਣ ਤਾਜ਼ਾ ਮਾਮਲਾ ਜਿਹੜਾ ਹੈ ਪੰਜਾਬ ਦੇ ਜਲਾਲਾਬਾਦ ਦੇ ਵਿੱਚੋਂ ਸਾਹਮਣੇ ਆਇਆ ਹੈ, ਜਿੱਥੇ ਜਲਾਲਾਬਾਦ ਦੇ ਇੱਕ ਥਾਣੇ ਦੇ ਵਿੱਚੋਂ ਐਸਐਚਓ ਜਿਹੜੇ ਨੇ ਨਵਦੀਪ ਸਿੰਘ ਭੱਟੀ, ਉਹਨਾਂ ਦੇ ਵੱਲੋਂ ਸ਼ਬਦੀ ਐਸੇ ਫੁੱਲ ਬਰਸਾਏ ਜਾ ਰਹੇ ਨੇ ਜਿਸ ਨੂੰ ਸੁਣ ਕੇ ਤੁਸੀਂ ਆ ਹੈਰਾਨ ਹੋ ਜਾਵੋਗੇ, ਜਿਸ ਦੀ ਵੀਡੀਓ ਵੇਖ ਕੇ ਤੁਸੀਂ ਇੱਕ ਵਾਰ ਤਾਂ ਅਚੰਭਿਤ ਹੋ ਜਾਵੋਗੇ ਕਿ ਭਾਈ ਇਸ ਤਰੀਕੇ ਦੇ ਨਾਲ ਸਾਡੀ ਸੁਰੱਖਿਆ ਕਰਨ ਵਾਲੀ ਪੰਜਾਬ ਪੁਲਿਸ ਦੇ ਵੱਲੋਂ ਜੇਕਰ ਸਾਡੇ ਨਾਲ ਅਜਿਹਾ ਸਲੂਕ ਕੀਤਾ ਜਾਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਅਸੀਂ ਜਾਵਾਂਗੇ ਕਿਹਦੇ ਕੋਲ, ਇਨਸਾਫ ਦੀ ਮੰਗ ਕਰਾਂਗੇ ਕਿਹਦੇ ਕੋਲੋਂ। ਇੱਕ ਵਾਰ ਤੁਹਾਨੂੰ ਵੀਡੀਓ ਜ਼ਰੂਰ ਸੁਣਾ ਦਿੰਦੇ ਆ, ਇੱਕ ਵੀਡੀਓ ਦਿਖਾ ਦਿੰਦੇ ਆ ਜਿਹੜੀ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਅਗਲੇਰੀ ਗੱਲਬਾਤ ਇਸ ਦੇ ਉੱਪਰ ਕਰਾਂਗੇ।
ਤੈਨੂੰ ਪੁੱਤ ਬਦਮਾਸ਼ ਬਣਾਉਣਾ ਮੈਂ, ਤੂੰ ਮੈਨੂੰ ਮਿਲ ਜਾ। ਤੇਰੀਆਂ ਤਾਂ ਸੱਤ ਪੀੜ੍ਹੀਆਂ ਵੀ ਨਾ ਜਲਾਲਾਬਾਦ ਵੜਨ ਤੋਂ ਡਰਿਆ ਕਰਨਗੀਆਂ। ਤੈਨੂੰ ਮੈਂ ਬਣਾਉਣਾ ਬਦਮਾਸ਼ ਤੈਨੂੰ ਮੈਂ। ਤੈਨੂੰ ਪੁੱਤ ਬਦਮਾਸ਼ ਬਣਾਉਣਾ ਮੈਂ, ਤੂੰ ਮੈਨੂੰ ਮਿਲ ਜਾ। ਤੇਰੀਆਂ ਤਾਂ ਸੱਤ ਪੀੜ੍ਹੀਆਂ ਵੀ ਨਾ ਜਲਾਲਾਬਾਦ ਵੜਨ ਤੋਂ ਡਰਿਆ ਕਰਨਗੀਆਂ। ਤੈਨੂੰ ਮੈਂ ਬਣਾਉਣਾ ਬਦਮਾਸ਼ ਤੈਨੂੰ ਮੈਂ। ਤੈਨੂੰ ਪੁੱਤ ਬਦਮਾਸ਼ ਬਣਾਉਣਾ ਮੈਂ, ਤੂੰ ਮੈਨੂੰ ਮਿਲ ਜਾ। ਤੇਰੀਆਂ ਤਾਂ ਸੱਤ ਪੀੜ੍ਹੀਆਂ ਵੀ ਨਾ ਜਲਾਲਾਬਾਦ ਵੜਨ ਤੋਂ ਡਰਿਆ ਕਰਨਗੀਆਂ। ਤੈਨੂੰ ਮੈਂ ਬਣਾਉਣਾ ਬਦਮਾਸ਼ ਤੈਨੂੰ ਮੈਂ। ਤੈਨੂੰ ਪੁੱਤ ਬਦਮਾਸ਼ ਬਣਾਉਣਾ ਮੈਂ, ਤੂੰ ਮੈਨੂੰ ਮਿਲ ਜਾ। ਤੇਰੀਆਂ ਤਾਂ ਸੱਤ ਪੀੜ੍ਹੀਆਂ ਵੀ ਨਾ ਜਲਾਲਾਬਾਦ ਵੜਨ ਤੋਂ ਡਰਿਆ ਕਰਨਗੀਆਂ। ਤੈਨੂੰ ਮੈਂ ਬਣਾਉਣਾ ਬਦਮਾਸ਼ ਤੈਨੂੰ ਮੈਂ।
ਲਓ ਜੀ, ਨਾ ਐਸਐਚਓ ਸਾਹਿਬ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਫੁੱਲ ਬਰਸਾਏ ਜਾ ਰਹੇ ਨੇ, ਆਪਣੇ ਮੁਖਾਰਬਿੰਦ ਦੇ ਵਿੱਚੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਜਾਂ ਫਿਰ ਸਿੱਧੇ ਤੌਰ ਦੇ ਉੱਪਰ ਕਹੀਏ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਇਹਨੂੰ ਤੁਸੀਂ ਕਿਵੇਂ ਵੇਖਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਤੁਹਾਡੇ ਰਾਏ, ਪ੍ਰਤੀਕਰਮ ਤੇ ਟਿੱਪਣੀ ਅਸੀਂ ਜਾਣਨਾ ਚਾਹਾਂਗੇ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਜਾਵੇ ਤਾਂ ਕਿ ਨਾਲ ਦੀ ਨਾਲ ਇਸ ਐਸਐਚਓ ਦੇ ਉੱਪਰ ਬਣਦੀ ਕਾਰਵਾਈ ਹੋ ਸਕੇ, ਕਿਉਂਕਿ ਲੋਕਾਂ ਦੇ ਵੱਲੋਂ ਟੈਕਸ ਇਸ ਕਰਕੇ ਦਿੱਤਾ ਜਾਂਦਾ ਹੈ ਕਿਉਂਕਿ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਦੇ ਕੋਲ ਹੁੰਦੀ ਹੈ, ਨਾ ਕਿ ਪੰਜਾਬ ਪੁਲਿਸ ਉਹਨਾਂ ਨੂੰ ਗੰਦੀਆਂ ਗਾਲਾਂ ਕੱਢੇ, ਨਾ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲ ਇਸ ਤਰੀਕੇ ਦਾ ਵਤੀਰਾ ਕਰੇ। ਹੁਣ ਇਸ ਮਸਲੇ ਦੇ ਉੱਪਰ ਵਾਪਸ ਆਉਂਦੇ ਹਾਂ। ਇਹ ਇੱਕ ਵੀਡੀਓ ਬਣਾਈ ਗਈ, ਇੱਕ ਧਿਰ ਦੇ ਵੱਲੋਂ ਉਸ ਐਸਐਚਓ ਦੇ ਕੋਲ ਪਹੁੰਚਿਆ ਗਿਆ, ਉਸ ਦੇ ਦਫ਼ਤਰ ਦੇ ਵਿੱਚ ਬੈਠ ਕੇ, ਉਸ ਦੇ ਕਮਰੇ ਦੇ ਵਿੱਚ ਬੈਠ ਕੇ, ਥਾਣੇ ਦੇ ਵਿੱਚ ਬੈਠ ਕੇ ਬਣੀ ਹੋਈ ਇਹ ਵੀਡੀਓ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਵਦੀਪ ਸਿੰਘ ਭੱਟੀ ਨਾਮਕ ਇਸ ਐਸਐਚਓ ਦੇ ਵੱਲੋਂ ਇਸ ਤਰੀਕੇ ਦੀ ਸ਼ਬਦਾਵਲੀ ਬੋਲੀ ਜਾ ਰਹੀ ਹੈ ਜਿਸ ਨੂੰ ਸੁਣ ਕੇ ਹਰੇਕ ਕੋਈ ਹੈਰਾਨ ਹੈ, ਪਰੇਸ਼ਾਨ ਹੈ। ਜਿਸ ਦੇ ਵੱਲੋਂ ਵੀ ਇਸ ਵੀਡੀਓ ਨੂੰ ਸੁਣਿਆ ਗਿਆ ਉਹ ਇੱਕ ਵਾਰ ਤਾਂ ਅਚੰਭਿਤ ਹੋ ਜਾਂਦਾ ਕਿ ਭਾਈ ਕੀ ਇਸ ਤਰੀਕੇ ਦੇ ਲਈ ਪੰਜਾਬ ਪੁਲਿਸ ਨੂੰ ਸਾਡੇ ਸਿਰਾਂ ਦੇ ਉੱਪਰ ਬਿਠਾਇਆ ਗਿਆ ਜਾਂ ਫਿਰ ਸਾਡੀ ਸੁਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ। ਇਹ ਸਾਰੀਆਂ ਚੀਜ਼ਾਂ ਆਏ ਦਿਨ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਪੰਜਾਬ ਪੁਲਿਸ ਦੇ ਵੱਲੋਂ ਆਂਡੇ ਚੋਰੀ ਕਰਦਿਆਂ ਦੀ ਵੀਡੀਓ ਉਹਨਾਂ ਦੀ ਸਾਹਮਣੇ ਆਉਂਦੀ ਹੈ, ਕਦੇ ਪੰਜਾਬ ਪੁਲਿਸ ਦੇ ਮੁਲਾਜ਼ਮ ਸ਼ਰਾਬੀ ਹਾਲਤ ਦੇ ਵਿੱਚ ਇੱਧਰ ਉੱਧਰ ਡਿੱਗਦੇ ਢਹਿੰਦੇ ਨਜ਼ਰ ਆਉਂਦੇ ਨੇ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਗਤੀਵਿਧੀਆਂ ਜਿਹੜੀਆਂ ਪੰਜਾਬ ਪੁਲਿਸ ਦੇ ਹਿੱਸੇ ਆਉਂਦੀਆਂ ਨੇ, ਇਸੇ ਦੇ ਨਾਲ ਇਸੇ ਲੜੀ ਦੇ ਵਿੱਚ ਪੰਜਾਬ ਪੁਲਿਸ ਦੀ ਇਹ ਜਿਹੜੀ ਗਤੀਵਿਧੀ ਹੈ ਜਾਂ ਫਿਰ ਕਹਿ ਲਈਏ ਇਹ ਜਿਹੜੀ ਐਸੀ ਮੰਦਭਾਗੀ ਘਟਨਾ ਉਹਨਾਂ ਦੇ ਵੱਲੋਂ ਜਿਸ ਨੂੰ ਅੰਜਾਮ ਦਿੱਤਾ ਗਿਆ, ਜਾਂ ਫਿਰ ਕਹਿ ਲਈਏ ਇੱਕ ਵੀਡੀਓ ਜਿਹੜੀ ਬਣਾਈ ਗਈ ਹੈ ਜਿਸ ਦੇ ਵਿੱਚ ਹੋ ਸਕਦਾ ਉਹਨਾਂ ਦੇ ਵੱਲੋਂ ਇੱਕ ਦੋਸ਼ੀ ਨੂੰ ਧਮਕਾਇਆ ਜਾਂਦਾ ਹੋਵੇ, ਪਰ ਇਸ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਕੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਨਾਲ ਦੀ ਨਾਲ ਜਿਹੜੇ ਦੋ ਚਿਹਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਫੋਨ ਦੇ ਉੱਪਰ ਵੀਡੀਓ ਬਣਾਈ ਜਾ ਰਹੀ ਹੈ, ਸ਼ਾਇਦ ਇਹਨਾਂ ਦੇ ਜ਼ਿਹਨ ਦੇ ਵਿੱਚ ਇਹ ਚੱਲਦਾ ਹੋਵੇ ਕਿ ਐਸਐਚਓ ਸਾਹਿਬ ਦੇ ਵੱਲੋਂ ਸਾਡੇ ਹੱਕ ਦੇ ਵਿੱਚ ਭੁਗਤਿਆ ਜਾ ਰਿਹਾ ਹੈ, ਪਰ ਮੈਂ ਤਾਂ ਵੱਡਾ ਸਵਾਲ ਇਸ ਚੀਜ਼ ਨੂੰ ਵੀ ਮੰਨਦਾ ਕਿ ਐਸਐਚਓ ਸਾਹਿਬ ਦੇ ਵੱਲੋਂ ਆਪਣੇ ਮੋਢੇ ਦੇ ਉੱਪਰ ਲੱਗੇ ਹੋਏ ਸਟਾਰਾਂ ਦਾ ਵੀ ਖਿਆਲ ਨਹੀਂ ਕੀਤਾ ਗਿਆ, ਇੱਕ ਜਿਹੜੀ ਮਾਣਯੋਗ ਵਰਦੀ ਉਹਨਾਂ ਨੂੰ ਮਿਲੀ ਹੋਈ ਹੈ ਉਸ ਵਰਦੀ ਦਾ ਵੀ ਖਿਆਲ ਨਹੀਂ ਕੀਤਾ ਗਿਆ। ਤਾਂ ਫਿਰ ਅਸੀਂ ਆਪਣੇ ਇੱਕ ਆਮ ਇਨਸਾਨ ਦੇ ਰੂਪ ਦੇ ਵਿੱਚ ਕਿਵੇਂ ਸੋਚ ਵਿਚਾਰ ਰੱਖ ਸਕਦੇ ਹਾਂ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਦੇ ਲਈ ਹੁੰਦੀ ਹੈ, ਪੰਜਾਬ ਪੁਲਿਸ ਦੇ ਵੱਲੋਂ ਸਾਡੀ ਸੁਰੱਖਿਆ ਦੇ ਵਿੱਚ ਸੇਵਾਵਾਂ ਦਿੱਤੀਆਂ ਜਾਣੀਆਂ ਹੁੰਦੀਆਂ ਨੇ, ਪਰ ਜਦੋਂ ਇੱਕ ਮਾਣਯੋਗ ਇੱਕ ਸੀਟ ਦੇ ਉੱਪਰ ਬੈਠਾ, ਅਹੁਦੇ ਦੇ ਉੱਪਰ ਬੈਠਾ ਵਿਅਕਤੀ, ਇੱਕ ਥਾਣੇ ਦਾ ਮੁਖੀ ਜਦੋਂ ਇਸ ਤਰੀਕੇ ਦੇ ਨਾਲ ਗੰਦੀਆਂ ਗਾਲਾਂ ਤੁਹਾਨੂੰ ਕੱਢਦਾ ਹੋਵੇ, ਉਸ ਵਕਤ ਅਸੀਂ ਕਿਵੇਂ ਆਸਵੱਦ ਹੋ ਸਕਦੇ ਹਾਂ ਕਿ ਇਹ ਸਾਡੇ ਭਲੇ ਦੀ ਗੱਲ ਕਰਨਗੇ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਪੰਜਾਬ ਪੁਲਿਸ ਦੀ ਵਰਦੀ ਨੂੰ, ਖਾਕੀ ਨੂੰ ਦਾਗਦਾਰ ਕਰਦੀਆਂ ਨਜ਼ਰ ਆਉਂਦੀਆਂ ਨੇ। ਸੋ ਇਹਨਾਂ ਸਥਿਤੀਆਂ ਦੇ ਵਿੱਚ ਇਹ ਜਲਾਲਾਬਾਦ ਦੇ ਐਸਐਚਓ ਨਵਦੀਪ ਸਿੰਘ ਭੱਟੀ ਹੋਰਾਂ ਦੀ ਵੀਡੀਓ ਲਗਾਤਾਰ ਜਿਹੜੀ ਤੁਹਾਡੀ ਟੀਵੀ ਸਕਰੀਨ ਦੇ ਉੱਪਰ ਚੱਲ ਰਹੀ ਹੈ, ਜੰਗਲ ਦੀ ਅੱਗ ਵਾਂਗ ਇਹ ਵਾਇਰਲ ਵੀ ਹੋ ਰਹੀ ਹੈ ਤੇ ਇਸ ਦੇ ਉੱਪਰ ਨਾਲੋਂ ਨਾਲ ਤੁਹਾਡੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜਾਣਨਾ ਚਾਹਾਂਗੇ। ਤੇ ਹੁਣ ਸਾਡੇ ਨਾਲ ਸਾਡੇ ਜਿਹੜੇ ਰਿਪੋਰਟਰ ਨੇ ਜਲਾਲਾਬਾਦ ਤੋਂ ਬਲਜੀਤ ਸਿੰਘ ਮੱਲੀ, ਉਹ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ ਮਾਮਲਾ ਹੋਇਆ, ਕੀ ਮੁਫਾਦ ਹੋਇਆ, ਜਿਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਲੋੜ ਪੈ ਗਈ ਕਿ ਗੰਦੀਆਂ ਗਾਲਾਂ ਕੱਢ ਕੇ ਹੀ ਹੱਲ ਕੱਢਿਆ ਜਾ ਸਕਦਾ ਹੈ।
ਮਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀ ਵੀਡੀਓ ਲਗਾਤਾਰ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ, ਕੀ ਕੁਝ ਇੱਥੇ ਸਥਿਤੀਆਂ ਵਾਪਰੀਆਂ ਕਿ ਐਸਐਚਓ ਸਾਹਿਬ ਐਸੀ ਸ਼ਬਦਾਵਲੀ ਦੇ ਐਸੀ ਸ਼ਬਦਾਵਲੀ ਬੋਲਣ ਦੇ ਉੱਪਰ ਉਤਰ ਆਏ?
ਦੇਖੋ ਜੀ, ਇਹ ਨਾ ਕੱਲ ਕੋਈ ਪਿੰਡ ਟਵਾਣਾ ਕਲਾਂ ਹੈ ਨਾਲ ਹੀ ਜਲਾਲਾਬਾਦ ਦੇ, ਉਸ ਪਿੰਡ ਦੇ ਵਿੱਚ ਦੋ ਧਿਰਾਂ ਤੇ ਆਪਸ ਵਿੱਚ ਲੜਾਈ ਹੋਈ ਹੈ।
ਹੂੰ
ਲੜਾਈ ਹੋਣ ਤੋਂ ਬਾਅਦ ਕੋਈ ਉਹ ਮਾਮਲਾ ਹੋਇਆ, ਉਸ ਤੋਂ ਬਾਅਦ ਕੀ ਹੈ ਕਿ ਐਸਐਚਓ ਨੂੰ ਪਤਾ ਨਹੀਂ ਕੀ ਬਣਿਆ ਕਿ ਉਹ ਆਪਣੇ ਆਫਿਸ 'ਤੇ ਬੈਠ ਕੇ ਉਹ ਦੂਜੀ ਧਿਰ ਨੂੰ ਧਮਕੀ ਦੇਣ ਦਿਆ ਹੋਇਆ ਇਹ ਵੀਡੀਓ ਵਾਇਰਲ ਕੀਤੀ ਉਹਨਾਂ ਨੇ।
ਹੂੰ
ਵੀਡੀਓ ਪਹਿਲਾਂ ਵੀਡੀਓ ਬਣਾਈ ਹੈ, ਫਿਰ ਵੀਡੀਓ ਵਾਇਰਲ ਕਰ ਦਿੱਤੀ।
ਹੂੰ
ਇਹਦੇ ਤੇ ਹੁਣ ਪਤਾ ਨਹੀਂ ਕੀ ਸੰਦੇਸ਼ ਦੇਣਾ ਚਾਹੁੰਦੇ, ਜਦ ਕਿ Punjab Police ਇੱਕ ਸਵੱਛ ਔਰ ਵਧੀਆ ਗਿਣੀ ਜਾਂਦੀ ਹੈ ਔਰ ਲੋਕਾਂ ਦੇ ਵਿੱਚ ਪ੍ਰਭਾਵ ਵਧੀਆ ਤਰੀਕੇ ਪਾਉਣਾ, ਪਰ ਇਹ ਇਸ ਤਰੀਕੇ ਦੀ ਵੀਡੀਓ ਬਣਾ ਕੇ ਇਹ ਕੀ ਕਹਿਣਾ ਚਾਹੁੰਦੇ ਸਨ, ਇਹਦੇ ਬਾਰੇ ਹਜੇ ਕੋਈ ਨਹੀਂ।
ਜੀ, ਇਹ ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਵੀਡੀਓ ਇਹਨਾਂ ਦੇ ਪਹਿਲਾਂ ਪਹਿਲਾਂ ਆਪ ਬਣਾ ਕੇ ਖੁਦ ਵਾਇਰਲ ਕੀਤੀ ਗਈ ਹੈ, ਇਹ ਕਹਿੰਦੇ ਹੋ?
ਹਾਂਜੀ, ਇਹ ਵੀਡੀਓ ਪਹਿਲਾਂ ਇਹਨਾਂ ਨੇ ਆਪ ਹੀ ਉੱਥੇ ਆਫਿਸ ਤੇ ਬਣਾਈ ਗਈ ਹੈ।
ਹੂੰ
ਜੇ ਆਪਾਂ ਜੇ ਸਹੀ ਤਰੀਕੇ ਨਾਲ ਦੇਖਿਆ ਜਾਵੇ ਨਾ, ਜਦੋਂ ਇਹ ਵੀਡੀਓ ਬਣਾਉਂਦੇ ਪਏ, ਇਹਨਾਂ ਨੇ ਆਪ ਆਪਦੇ ਸਾਹਮਣੇ ਵੀਡੀਓ ਬਣਵਾਈ ਹੈ ਤੇ ਉਹਨਾਂ ਨੂੰ ਧਮਕੀ, ਦੂਜੀ ਧਿਰ ਨੂੰ ਧਮਕੀ ਦੇਣ ਵਾਸਤੇ ਵੀਡੀਓ ਬਣਾਈ ਗਈ ਹੈ।
ਹੂੰ ਇਹ ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਪਹਿਲਾਂ ਵੀ Punjab Police ਮੱਲੀ ਸਾਹਿਬ ਆਉਂਦੀ ਰਹਿੰਦੀ ਹੈ, ਤੇ ਜਲਾਲਾਬਾਦ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇਸ ਵਕਤ ਆਲਾ ਅਧਿਕਾਰੀਆਂ ਤੋਂ ਇਸ ਦੇ ਬਾਰੇ ਜਾਣਕਾਰੀ ਹੈ? ਕਿਉਂਕਿ ਲਗਾਤਾਰ ਤਾਂ ਵੀਡੀਓ ਵਾਇਰਲ ਹੋ ਰਹੀ ਹੈ, ਉਹਨਾਂ ਦੇ ਕੋਲੇ ਵੀ ਪਹੁੰਚੀ ਹੋਣੀ ਹੈ, ਉਹਨਾਂ ਨੇ ਵੀ ਆਪਣੇ ਐਸਐਚਓ ਨੂੰ ਫੁੱਲ ਪਾਉਂਦੇ ਵੇਖਿਆ ਹੋਣਾ ਕਿ ਕਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਜਾਂਦੀ।
ਜੀ ਜੀ ਅਜੇ ਤੱਕ ਇਹਦਾ ਕੋਈ ਕਿਸੇ ਤਰੀਕੇ ਕਾਰਵਾਈ ਨਹੀਂ ਹੋਈ, ਨਾ ਅਜੇ ਤੱਕ ਕਿਸੇ ਤਰੀਕੇ ਦਾ ਕੋਈ ਗੱਲਬਾਤ ਹੋਈ ਹੈ।
ਹੂੰ
ਤੇ ਇਹ ਪ੍ਰਸ਼ਾਸਨ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹੋ ਜਿਹੇ ਆਫੀਸਰ ਜੇ ਇਸ ਤਰੀਕੇ ਨਾਲ ਸ਼ਰੇਆਮ ਧਮਕੀਆਂ ਦੇਣਗੇ, ਅਗਾਂਹ ਦੂਜੇ ਲੋਕਾਂ ਤੇ ਕੀ ਪ੍ਰਭਾਵ ਪਵੇਗਾ, ਇਸ ਦਾ ਮਾੜਾ ਅਸਰ ਜਾ ਰਿਹਾ।
ਹੂੰ ਜੀ, ਜਿਹੜੀ ਧਿਰ ਦੇ ਵੱਲੋਂ ਵੀਡੀਓ ਬਣਾਈ ਗਈ, ਉਸ ਧਿਰ ਦੇ ਜਿਹੜੇ ਵਿਅਕਤੀਆਂ ਦੇ ਵੱਲੋਂ ਐਸਐਚਓ ਨੂੰ ਆਪਣੇ ਹੱਕ ਦੇ ਵਿੱਚ ਕਹਿ ਕੇ ਇਹ ਬੁਲਵਾਈ ਗਈ ਹੈ, ਜਾਂ ਫਿਰ ਐਸਐਚਓ ਸਾਹਿਬ ਦੇ ਵੱਲੋਂ ਕਿਹਾ ਗਿਆ ਸੀ ਕਿ ਵੀਡੀਓ ਬਣਵਾਓ ਤੇ ਮੈਂ ਇਸ ਦੇ ਵਿੱਚ ਇਹ ਸਾਰੀ ਗੱਲ ਬੋਲਦਾ ਜਾਂ ਫਿਰ ਗਾਲਾਂ ਕੱਢਦਾ ਜਾਂ ਫਿਰ ਧਮਕਾਉਣਾ?
ਨਹੀਂ, ਇਸ ਬਾਰੇ ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਆਪਾਂ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਆਪ ਆਪ ਕਹਿ ਕੇ ਬਣਵਾਈ ਹੈ ਕਿਸ ਤਰੀਕੇ, ਪਰ ਜਿਸ ਤਰੀਕੇ ਲੱਗ ਰਿਹਾ ਕਿ ਜਿਵੇਂ ਦੂਜੀ ਧਿਰ ਨੂੰ ਧਮਕੀ ਦੇਣ ਵਾਸਤੇ ਇਹ ਸਪੈਸ਼ਲ ਵੀਡੀਓ ਬਣਾਈ ਗਈ ਹੈ।
ਹੂੰ ਹੂੰ ਬਹੁਤ ਬਹੁਤ ਮਿਹਰਬਾਨੀ ਜੀ, ਉਮਦਾ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ। ਸੋ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਇਹ ਵੀਡੀਓ ਜਿਹੜੀ ਹੈ ਐਸਐਚਓ ਸਾਹਿਬ ਦੇ ਵੱਲੋਂ ਇਹ ਵੀਡੀਓ ਦੇ ਵਿੱਚ ਦਿਖਾਲੀ ਵੀ ਦੇ ਰਿਹਾ ਹੈ ਕਿ ਉਹ ਜਿਵੇਂ ਬੜੇ ਹੀ ਕਹਿ ਲਈਏ ਕੰਫਰਟੇਬਲ ਜ਼ੋਨ ਦੇ ਵਿੱਚ ਬੈਠੇ ਨੇ, ਬੜੇ ਹੀ ਉਹ ਬੇਚਿੰਤ ਹੋ ਕੇ ਬੈਠੇ ਨੇ ਕਿ ਆਪਣੇ ਦਫ਼ਤਰ ਦੇ ਵਿੱਚ ਬੈਠਾ, ਇੱਥੇ ਜੋ ਮਰਜ਼ੀ ਬੋਲਿਆ ਜਾ ਸਕਦਾ ਹੈ, ਪਰ ਜਿਹੜਾ ਹੱਥਾਂ ਦੇ ਵਿੱਚ ਮੋਬਾਈਲ ਹੈ ਇੱਕ ਤਰੀਕੇ ਦੇ ਨਾਲ ਬੰਬ ਹੀ ਹੈ, ਇਹਦੇ ਵਿੱਚੋਂ ਪਤਾ ਨਹੀਂ ਕਿੱਧਰਲੇ ਪਾਸੇ ਨੂੰ ਕੀ ਚੱਲ ਜਾਣਾ ਹੈ। ਇਸੇ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ। ਜ਼ਰੂਰ ਵੀਡੀਓ ਬਣਾਉਂਦੇ ਸਮੇਂ ਸ਼ਾਇਦ ਹੋ ਸਕਦਾ ਹੈ ਕਿ ਸਿਰਫ ਤੇ ਸਿਰਫ ਅਗਲੀ ਪਾਰਟੀ ਨੂੰ ਹੀ ਭੇਜਣੀ ਹੋਵੇ, ਪਰ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਵਾਇਰਲ ਹੋਈ ਹੈ, ਜਿਸ ਤਰੀਕੇ ਦੇ ਨਾਲ ਐਸਐਚਓ ਨਵਦੀਪ ਸਿੰਘ ਭੱਟੀ ਹੋਰਾਂ ਦੇ ਵੱਲੋਂ ਇਹ ਸ਼ਬਦ ਬੋਲੇ ਗਏ ਨੇ, ਮੈਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਐਡੇ ਵੱਡੇ ਅਹੁਦੇ ਦੇ ਉੱਪਰ ਬੈਠ ਕੇ ਇਹ ਸਾਰੀਆਂ ਚੀਜ਼ਾਂ ਕਰਨੀਆਂ, ਇਸ ਤਰੀਕੇ ਦੇ ਨਾਲ ਬੋਲਣੀਆਂ ਆਪਣੇ ਆਪ ਦੇ ਵਿੱਚ ਬਹੁਤ ਮੰਦਭਾਗਾ ਹੈ। ਨਾਲ ਦੀ ਨਾਲ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਜੋ ਪ੍ਰਤੀਕਰਮ ਆ ਰਹੇ ਨੇ ਉਸ ਦੇ ਬਾਰੇ ਵੀ ਜ਼ਰੂਰ ਅਸੀਂ ਜਾਣਨਾ ਚਾਹਾਂਗੇ ਕਿ ਕੀ ਤੁਸੀਂ ਸੋਚਦੇ ਵਿਚਾਰਦੇ ਹੋ, ਤੇ ਨਾਲ ਦੀ ਨਾਲ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿੱਤਾ ਜਾਵੇ ਤਾਂ ਕਿ ਇਸ ਆਲਾ ਅਧਿਕਾਰੀਆਂ ਦੇ ਵੱਲੋਂ ਇਸ ਐਸਐਚਓ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਕਿ ਭਾਈ ਤੁਹਾਡੇ ਵੱਲੋਂ ਇੱਕ ਪਾਸੇ ਦਾ ਬਿਆਨ ਦਿੱਤੇ ਜਾਂਦੇ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਦੇ ਵੱਲੋਂ ਕਿ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਤਰੀਕੇ ਦੀ ਅਵੈਧ ਗਤੀਵਿਧੀ ਨਾ ਹੋਵੇ, ਕਿਸੇ ਦੇ ਵੱਲੋਂ ਹਥਿਆਰਾਂ ਨੂੰ ਲਹਿਰਾਉਂਦੇ ਹੋਏ ਵੀਡੀਓ ਨਾ ਬਣਾਈ ਜਾਵੇ, ਤਾਂ ਫਿਰ ਇੱਥੇ ਵੱਡਾ ਸਵਾਲ ਡੀਜੀਪੀ ਸਾਹਿਬ ਨੂੰ ਇਹ ਬਣਦਾ ਹੈ ਕਿ ਭਾਈ ਕੀ ਤੁਹਾਡੇ ਐਸਐਚਓ ਸਾਹਿਬ ਦੇ ਵੱਲੋਂ ਐਸੀ ਸ਼ਬਦਾਵਲੀ ਬੋਲ ਕੇ ਇਸ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰਨਾ ਵਾਜਬ ਹੈ? ਤੁਹਾਡੇ ਐਸਐਚਓ ਦੇ ਵੱਲੋਂ ਇਸ ਤਰੀਕੇ ਦੇ ਨਾਲ ਐਸੀਆਂ ਗਤੀਵਿਧੀਆਂ ਕਰਨੀਆਂ ਵਾਜਬ ਨੇ? ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਜ਼ਰੂਰ ਖੜਾ ਕਰਦੀਆਂ ਨੇ। ਸੋ ਮੀਡੀਆ ਹੋਣ ਦੇ ਨਾਤੇ ਜਿੱਥੇ ਅਸੀਂ ਇਸ ਚੀਜ਼ ਨੂੰ ਜ਼ਰੂਰ ਉਜਾਗਰ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਦੇ ਉੱਪਰ ਲੱਗੇ ਧੱਬੇ ਤਾਂ ਪਹਿਲਾਂ ਹੀ ਧੋਤੇ ਨਹੀਂ ਜਾਂਦੇ, ਇਹ ਨਵੇਂ ਸਮੇਂ ਦੇ ਵਿੱਚ ਆ ਕੇ, ਇਸ ਅਜੋਕੇ ਯੁੱਗ ਦੇ ਵਿੱਚ ਆ ਕੇ ਵੀ ਜੇਕਰ ਅਜਿਹੀਆਂ ਗਤੀਵਿਧੀਆਂ ਕਰਨ ਤੋਂ ਪੰਜਾਬ ਪੁਲਿਸ ਪਿੱਛੇ ਨਹੀਂ ਹਟਦੀ ਤਾਂ ਫਿਰ ਕਿਤੇ ਨਾ ਕਿਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਇਹ ਵੱਧ ਪੜ੍ਹੇ ਲਿਖੇ ਨੇ ਤਾਂ ਅਜਿਹੀਆਂ ਗਾਲਾਂ ਕੱਢਦੇ ਨੇ, ਕਿ ਇਹਨਾਂ ਦੇ ਕੋਲ ਅਹੁਦਾ ਆ ਗਿਆ ਤਾਂ ਇਹਨਾਂ ਨੂੰ ਪਤਾ ਹੈ ਕਿ ਸਾਡਾ ਕਿਸੇ ਨੇ ਕੀ ਵਿਗਾੜ ਲੈਣਾ, ਅਸੀਂ ਤਾਂ ਜੋ ਮਰਜ਼ੀ ਬੋਲ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਸੋਚਣ ਵਿਚਾਰਨ ਦਾ ਵਿਸ਼ਾ ਨੇ ਤੇ ਇਸ ਦੇ ਉੱਪਰ ਅਸੀਂ ਅਪੀਲ ਕਰਦੇ ਹਾਂ ਕਿ ਇਸ ਦੇ ਉੱਪਰ ਬਣਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਬਾਕੀ ਇਸ ਵੀਡੀਓ ਨੂੰ ਜਾਂਦੇ ਜਾਂਦੇ ਇੱਕ ਵਾਰ ਤੁਹਾਡੇ ਸਨਮੁਖ ਫਿਰ ਕਰ ਦਿੰਦੇ ਹਾਂ, ਇਸ ਵੀਡੀਓ ਨੂੰ ਸੁਣੋ, ਵੇਖੋ ਤੇ ਕੀ ਤੁਹਾਡੇ ਮਨ ਦੇ ਵਲਵਲੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਜ਼ਰੂਰ ਕਰਨਾ।
ਤੈਨੂੰ ਪੁੱਤ ਬਦਮਾਸ਼ ਬਣਾਉਣਾ ਮੈਂ, ਤੂੰ ਮੈਨੂੰ ਮਿਲ ਜਾ। ਤੇਰੀਆਂ ਤਾਂ ਸੱਤ ਪੀੜ੍ਹੀਆਂ ਵੀ ਨਾ ਜਲਾਲਾਬਾਦ ਵੜਨ ਤੋਂ ਡਰਿਆ ਕਰਨਗੀਆਂ। ਤੈਨੂੰ ਮੈਂ ਬਣਾਉਣਾ ਬਦਮਾਸ਼ ਤੈਨੂੰ ਮੈਂ।
ਭੈਣ ਚੋਦਾ ਤੂੰ ਬਦਮਾਸ਼।